ਔ.ਰ.ਤ ਨੇ ਚਾਰ ਵਿਆਹ ਕਰਾਏ। ਚੌਥੇ ਵਿਆਹ ਦੇ ਵਿੱਚੋਂ ਦੋ ਧੀਆਂ ਪੈਦਾ ਹੋਈਆਂ, ਇੱਕ ਪੁੱਤ ਪੈਦਾ ਹੋਇਆ। ਘਰੇ ਪੋਤੀਆਂ ਪੋਤੇ ਵੀ ਹੋ ਗਏ, ਦੋਹਤੀਆਂ ਦੋਹਤੇ ਵੀ ਹੋ ਗਏ। ਔ.ਰ.ਤ ਦੀ ਆਪਣੀ ਉਮਰ ਲਗਭਗ ਪੰਜਾਹ ਸਾਲ ਦੀ ਹੋ ਗਈ। ਪੰਜਾਹ ਸਾਲਾਂ ਦੀ ਉਮਰ ਦੇ ਵਿੱਚ ਫਿਰ ਇਹੋ ਜਿਹਾ ਇਸ਼ਕ ਉੱਠਿਆ ਕਿ ਮਾਂ ਦੀ ਧੀ ਆਪਣੇ ਸੱਤਰ ਸਾਲਾਂ ਦੇ ਆਸ਼ਕ ਦੇ ਨਾਲ ਘਰੋਂ ਭੱਜ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਇੱਕ ਵਾਰੀ ਤੁਹਾਡੇ ਦਿਮਾਗ ਦੇ ਪੁਰਜੇ ਹਿੱਲ ਜਾਣਗੇ ਕਿ ਅਸੀਂ ਕਿਹੋ ਜਿਹੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਕਿ ਇੱਥੇ ਪਤਾ ਨਹੀਂ ਕੀ ਕੁਝ ਚੱਲੀ ਜਾਂਦਾ, ਕਿ ਕਲਯੁੱਗ ਦਾ ਐਡਾ ਕੁ ਤਗੜਾ ਜ਼ੋਰ ਹੋ ਗਿਆ ਕਿ ਸਿਆਣੀਆਂ ਬਿਆਣੀਆਂ ਔਰਤਾਂ ਦੇ ਦਿਮਾਗ ਹਿੱਲੇ ਫਿਰਦੇ ਆ। ਇਹੋ ਜਿਹੀ ਇੱਕ ਔਰਤ ਦੀ ਅੱਜ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ। ਜਿਸ ਔਰਤ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਹ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਪੈਦਾ ਹੁੰਦੀ ਹੈ। ਇਹਦਾ ਨਾਮ ਸੀਗਾ ਸ਼ਿੰਦਰਪਾਲ ਕੌਰ ਤੇ ਵੈਸੇ ਇਹਨੂੰ ਘਰ ਦੇ ਪਿਆਰ ਦੇ ਨਾਲ ਸ਼ਿੰਦੋ ਸ਼ਿੰਦੋ ਕਹਿੰਦੇ ਸੀਗੇ। ਚਲੋ ਜੀ, ਜਦੋਂ ਇਹ ਸ਼ਿੰਦੋ ਸਤਾਰਾਂ ਕੁ ਸਾਲਾਂ ਦੀ ਹੁੰਦੀ ਆ ਤੇ ਇਹਦਾ ਮਾਂ ਪਿਓ ਇਹਦਾ ਵਿਆਹ ਕਰ ਦਿੰਦਾ। ਜਦੋਂ ਸ਼ਿੰਦੋ ਦਾ ਵਿਆਹ ਹੁੰਦਾ, ਇਹਦਾ ਵਿਆਹ ਇੱਕ ਇਹੋ ਜਿਹੇ ਬੰਦੇ ਨਾਲ ਹੋ ਜਾਂਦਾ ਜਿਹੜਾ ਬੰਦਾ ਕਿ ਨਸ਼ਾ ਪੱਤਾ ਵੇਚਦਾ ਹੁੰਦਾ, ਘਰੇ ਕੱਢ ਕੇ ਸ਼ਰਾਬ ਦੇਸੀ ਵੇਚਦਾ ਹੁੰਦਾ। ਹੁਣ ਤੁਹਾਨੂੰ ਪਤਾ ਹੈ ਕਿ ਜਿਹੜਾ ਬੰਦਾ ਦੇਸੀ ਸ਼ਰਾਬ ਵੇਚਦਾ ਹੋਵੇ, ਉਹਨਾਂ ਦੇ ਘਰੇ ਤਾਂ ਆਥਣ ਨੂੰ ਮੇਲਾ ਲੱਗਿਆ ਹੁੰਦਾ। ਉਸੇ ਤਰ੍ਹਾਂ ਹੀ ਸ਼ਿੰਦੋ ਹੁਣ ਨਵੀਂ ਨਵੀਂ ਵਿਆਹੀ ਸੀਗੀ, ਇਹਦੇ ਘਰ ਵਾਲਾ ਦਾਰੂ ਵੇਚਣ ਦਾ ਵੀ ਕੰਮ ਕਰਦਾ ਸੀ ਨਾਲ, ਤੇ ਆਥਣ ਇਹਨਾਂ ਦੇ ਘਰੇ ਭਾਂਤ ਭਾਂਤ ਦੇ ਬੰਦੇ ਆਇਆ ਕਰਨ, ਕਦੇ ਕੋਈ ਗਲਾਸੀ ਪੀ ਲਿਆ ਕਰੇ, ਕੋਈ ਦੋ ਗਲਾਸੀਆਂ ਪੀ ਲਿਆ ਕਰੇ। ਤਾਂ ਜਦੋਂ ਇਹਨਾਂ ਦੇ ਘਰੇ ਬੰਦੇ ਆਉਂਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਆਉਂਦਾ ਹੁੰਦਾ ਸੀਗਾ ਸਤਾਈ ਅਠਾਈ ਸਾਲ ਦੀ ਉਮਰ ਦਾ। ਉਸ ਮੁੰਡੇ ਦੇ ਨਾਲ ਇਹਦੀ ਅੱਖਾਂ ਅੱਖਾਂ 'ਚ ਗੱਲਬਾਤ ਹੋ ਜਾਂਦੀ ਹੈ। ਤੇ ਸ਼ਿੰਦੋ ਕੀ ਕਰਦੀ ਆ, ਸੱਤ ਮਹੀਨਿਆਂ ਬਾਅਦ ਆਪਣੇ ਪਹਿਲੇ ਘਰ ਵਾਲੇ ਨੂੰ ਛੱਡ ਕੇ ਉਸ ਮੁੰਡੇ ਦੇ ਨਾਲ ਭੱਜ ਜਾਂਦੀ ਹੈ, ਜਿਹੜਾ ਕਿ ਨਾਲ ਦੇ ਹੀ ਪਿੰਡ ਦਾ ਹੁੰਦਾ। ਚਲੋ ਜਿਹਦੇ ਘਰ ਨੂੰ ਪਤਾ ਲੱਗਿਆ, ਉਹਨੇ ਰੌਲਾ ਰੌਲਾ ਪਾਇਆ, ਪੰਚਾਇਤਾਂ ਪੰਚੂਤਾਂ ਹੋਈਆਂ, ਪੰਚਾਇਤਾਂ ਵਿੱਚ ਇਹਨਾਂ ਦਾ ਲਿਖਤੀ ਤਲਾਕ ਤਲੂਕ ਹੋ ਗਿਆ, ਖਹਿੜਾ ਛੁੱਟ ਗਿਆ। ਹੁਣ ਸ਼ਿੰਦੋ ਨੇ ਦੂਜਾ ਵਿਆਹ ਕਰਾ ਲਿਆ। ਜਦੋਂ ਉਹਨੇ ਦੂਜਾ ਵਿਆਹ ਕਰਾ ਲਿਆ, ਜਦੋਂ ਉਹਨੂੰ ਪਤਾ ਲੱਗਿਆ ਕਿ ਇਹ ਵੀ ਸਿਰੇ ਦਾ ਨੰਗ ਮਲੰਗ ਹੈ, ਇਹਦੇ ਪੱਲੇ ਵੀ ਕੱਖ ਨਹੀਂ ਹੈਗਾ, ਤੇ ਲਗਭਗ ਇਹ ਪੰਜ ਛੇ ਮਹੀਨੇ ਉਹਦੇ ਨਾਲ ਰਹੀ। ਪੰਜਾਂ ਛੇ ਮਹੀਨਿਆਂ ਬਾਅਦ ਉੱਥੋਂ ਮੁੜ ਕੇ ਇਹ ਗਾਂਹ ਕਿਸੇ ਹੋਰ ਬੰਦੇ ਨਾਲ ਭੱਜ ਗਈ। ਜਿਹਦੇ ਨਾਲ ਭੱਜ ਕੇ ਗਈ, ਉਹ ਬੰਦਾ ਕੰਡਕਟਰੀ ਕਰਦਾ ਸੀਗਾ ਤੇ ਉਹਦੇ ਨਾਲ ਇਹ ਰਹੀ ਘੱਟੋ ਘੱਟ ਅੱਠ ਨੌ ਮਹੀਨੇ। ਪਰ ਉਹਨੇ ਇਹਨੂੰ ਝੂਠ ਮਾਰਿਆ ਹੋਇਆ ਸੀਗਾ ਕਿ ਮੈਂ ਕੁਆਰਾ। ਅਸਲ ਦੇ ਵਿੱਚ ਉਹ ਬੰਦਾ ਵਿਆਹਿਆ ਹੋਇਆ ਸੀਗਾ, ਉਹਦਾ ਪਰਿਵਾਰ ਪਿੰਡ ਦੇ ਵਿੱਚ ਸੀਗਾ। ਉਹਨੇ ਇਹਨੂੰ ਸ਼ਹਿਰ ਦੇ ਵਿੱਚ ਕਿਰਾਏ ਤੇ ਕੋਠੀ ਲੈ ਕੇ ਰੱਖਿਆ ਹੋਇਆ ਸੀਗਾ ਤੇ ਹਫ਼ਤੇ 'ਚ ਕੋਈ ਦੋ ਰਾਤਾਂ ਇਹਦੇ ਨਾਲ ਰਹਿ ਜਾਂਦਾ ਸੀਗਾ, ਦੋ ਰਾਤਾਂ ਦੋ ਚਾਰ ਰਾਤਾਂ ਘਰੇ ਲਾ ਆਉਂਦਾ ਸੀਗਾ। ਚਲੋ ਜਦੋਂ ਸ਼ਿੰਦੋ ਨੂੰ ਉੱਥੋਂ ਪਤਾ ਲੱਗਿਆ, ਇਹਨੇ ਤੀਜੀ ਵਾਰੀ ਉਸ ਬੰਦੇ ਨੂੰ ਵੀ ਛੱਡਤਾ। ਫਿਰ ਇਹਦਾ ਵਿਆਹ ਚੌਥੀ ਵਾਰੀ ਹੋਇਆ ਮਲਕੀਤ ਸਿੰਘ ਦੇ ਨਾਲ, ਜਿਹੜਾ ਕਿ ਲੁਧਿਆਣੇ ਦੇ ਵਿੱਚ ਕਿਸੇ ਫੈਕਟਰੀ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਸੀਗਾ। ਚਲੋ ਜੀ, ਜਦੋਂ ਮਲਕੀਤ ਨਾਲ ਵਿਆਹ ਹੋ ਗਿਆ, ਇਹ ਉੱਥੇ ਆ ਕੇ ਟਿਕ ਗਈ। ਉੱਥੇ ਇਹਦੇ ਘਰੇ ਦੋ ਧੀਆਂ ਪੈਦਾ ਹੋਈਆਂ, ਇੱਕ ਇਹਦੇ ਘਰੇ ਬੇਟਾ ਪੈਦਾ ਹੋਇਆ। ਪਰ ਇਹ ਮਲਕੀਤ ਸਿੰਘ ਦੇ ਨਾਲ ਰਹੀ ਗਈ, ਪਰ ਆਸੇ-ਪਾਸੇ ਮੂੰਹ ਮਾਰਨੋਂ ਇਹ ਹਟੀ ਨਹੀਂ ਗਈ, ਇਹਦਾ ਸਬਰ ਦਾ ਬੰਨ੍ਹ ਟੁੱਟਿਆ ਰਿਹਾ। ਚਲੋ ਜੀ, ਧੀਆਂ ਮੁਟਿਆਰਾਂ ਹੋ ਗਈਆਂ, ਧੀਆਂ ਦੇ ਵਿਆਹ ਕਰਤੇ, ਦੋਹਤੀਆਂ ਦੋਹਤੇ ਹੋ ਗਏ, ਇਹਦੇ ਬੇਟੇ ਦਾ ਵੀ ਵਿਆਹ ਹੋ ਗਿਆ, ਉਹਦੇ ਘਰੇ ਵੀ ਜਵਾਕ ਹੋ ਗਏ, ਪੋਤੀਆਂ ਪੋਤਿਆਂ ਵਾਲੀ ਹੋ ਗਈ। ਹੁਣ ਇਹ ਦੋਨੇ ਜੀ ਜਿਹੜੇ ਸੀਗੇ, ਇਹ ਆਪਦੀ ਨੂੰਹ ਦੇ ਨਾਲ ਕਲੇਸ਼ ਬਹੁਤ ਰੱਖਦੇ ਸੀਗੇ। ਜਿਹੜਾ ਉਹਦਾ ਬੇਟਾ ਸੀਗਾ, ਉਹ ਵੀ ਕਿਤੇ ਪ੍ਰਾਈਵੇਟ ਨੌਕਰੀ ਕਰਦਾ ਸੀਗਾ, ਉਹ ਇਹਨਾਂ ਦੇ ਨਾਲੋਂ ਅੱਡ ਰਹਿਣ ਲੱਗ ਗਿਆ। ਜਾਣੀ ਕਿ ਇਹ ਦੋਨੇ ਜੀ ਇਕੱਲੇ ਰਹਿ ਗਏ ਘਰੇ, ਜਿਹੜਾ ਨੂੰਹ ਪੁੱਤ ਸੀ ਉਹ ਅਲੱਗ ਰਹਿਣ ਲੱਗ ਗਏ। ਫਿਰ ਕੀ ਹੁੰਦਾ ਹੈ ਕਿ ਤੁਰਦਿਆਂ ਫਿਰਦਿਆਂ ਸ਼ਿੰਦੋ ਦੀ ਗੱਲਬਾਤ ਕਿਸੇ ਬਿਜਲੀ ਬੋਰਡ ਦੇ ਮੁਲਾਜ਼ਮ ਦੇ ਨਾਲ ਹੋ ਜਾਂਦੀ ਹੈ, ਜਿਹੜਾ ਕਿ ਰਿਟਾਇਰ ਹੋ ਚੁੱਕਿਆ ਸੀ, ਜਿਹਦੀ ਕਿ ਉਮਰ ਲਗਭਗ ਸੱਤਰ ਸਾਲ ਦੇ ਨੇੜੇ ਤੇੜੇ ਸੀਗੀ। ਹੁਣ ਸ਼ਿੰਦੋ ਨੂੰ ਐਂ ਲੱਗਿਆ ਕਿ ਮੇਰੇ ਘਰ ਵਾਲੇ ਕੋਲ ਤਾਂ ਪੈਸਾ ਧੇਲਾ ਹੁੰਦਾ ਨਹੀਂਗਾ, ਹਨਾ, ਮੁੰਡਾ ਮੇਰਾ ਅੱਡ ਰਹਿੰਦਾ, ਸਾਨੂੰ ਖਰਚਾ ਪਾਣੀ ਕੋਈ ਦਿੰਦਾ ਨਹੀਂਗਾ। ਜਿਹੜਾ ਬਿਜਲੀ ਬੋਰਡ ਦਾ ਮੁਲਾਜ਼ਮ ਸੀਗਾ ਉਹਦਾ ਨਾਮ ਸੀਗਾ ਦਰਸ਼ਨ ਸਿੰਘ, ਤੇ ਦਰਸ਼ਨ ਸਿੰਘ ਦੀ ਯਾਰੀ ਇਹਨੇ ਆਪਣੇ ਘਰ ਵਾਲੇ ਮਲਕੀਤ ਨਾਲ ਪਵਾ ਦਿੱਤੀ। ਹੁਣ ਜਿਹੜਾ ਦਰਸ਼ਨ ਸਿੰਘ ਸੀਗਾ ਉਹ ਪੈਸੇ ਧੇਲੇ ਵਾਲਾ ਬੰਦਾ ਸੀਗਾ, ਪੈਨਸ਼ਨ ਉਹਦੀ ਆਉਂਦੀ ਸੀ ਆਏ ਮਹੀਨੇ। ਦਰਸ਼ਨ ਸਿੰਘ ਨੇ ਕੀ ਕਰਿਆ ਕਰਨਾ, ਹਫ਼ਤੇ ਬਾਅਦ ਸ਼ਿੰਦੋ ਦੇ ਘਰੇ ਆ ਜਾਇਆ ਕਰਨਾ। ਸ਼ਿੰਦੋ ਨੇ ਕਹਿਣਾ ਆ ਜਾਇਆ ਕਰ, ਨਾਲ ਉਹਨੇ ਕਿਲੋ ਮੀਟ ਲੈ ਆਇਆ ਕਰਨਾ, ਚੰਗੀ ਅੰਗਰੇਜ਼ੀ ਦੀ ਵਧੀਆ ਦਾਰੂ ਲੈ ਆਇਆ ਕਰਨੀ, ਨਾਲ ਦੇ ਘਰ ਦੇ ਨੂੰ ਪੈਗ ਲਵਾਇਆ ਕਰਨੇ, ਉਹਨੂੰ ਸ਼ਰਾਬੀ ਕਰਕੇ ਸਿੱਟ ਦਿਆ ਕਰਨਾ, ਆਪ ਇਹਨਾਂ ਨੇ ਰੰਗ ਰਲੀਆਂ ਮਨਾਉਂਦੇ ਰਿਹਾ ਕਰਨਾ। ਦਰਸ਼ਨ ਸਿੰਘ ਦਾ ਇੱਕ ਬੇਟਾ ਸੀ ਜਿਹੜਾ ਕਿ ਇੰਗਲੈਂਡ ਰਹਿੰਦਾ ਸੀਗਾ, ਕਾਫੀ ਸਾਲਾਂ ਤੋਂ ਇੰਗਲੈਂਡ ਗਿਆ ਹੋਇਆ ਸੀਗਾ, ਉਹ ਕਦੇ ਵਾਪਸ ਮੁੜ ਕੇ ਨਹੀਂ ਆਇਆ। ਦਰਸ਼ਨ ਸਿੰਘ ਦੀ ਘਰਵਾਲੀ ਮਰੀ ਹੋਈ ਸੀਗੀ। ਦਰਸ਼ਨ ਸਿੰਘ ਆਪਦੀ ਕੋਠੀ ਵਿੱਚ ਇਕੱਲਾ ਹੀ ਰਹਿੰਦਾ ਹੁੰਦਾ ਸੀਗਾ। ਕਦੇ-ਕਦੇ ਸ਼ਿੰਦੋ ਦਾ ਦਾਅ ਲੱਗਿਆ ਕਰਨਾ, ਇਹਨੇ ਵੀ ਦਰਸ਼ਨ ਕੋਲੇ ਜਾਇਆ ਕਰਨਾ, ਕੋਠੀ 'ਚ ਇਹਦੇ ਕੋਲ ਬੈਠੀ ਰਿਹਾ ਕਰਨਾ, ਰੰਗ ਰਲੀਆਂ ਮਨਾਇਆ ਕਰਨਾ। ਚਲੋ ਜੀ, ਛੇ ਸੱਤ ਮਹੀਨੇ ਇਹਨਾਂ ਦਾ ਸਾਰਾ ਕੁਝ ਚੱਲਦਾ ਰਿਹਾ। ਉਸ ਤੋਂ ਬਾਅਦ ਮਲਕੀਤ ਸਿੰਘ ਨੂੰ ਪਤਾ ਲੱਗ ਗਿਆ ਵੀ ਜਿਹੜੀ ਸ਼ਿੰਦੋ ਆ ਇਹਦੀ ਦਰਸ਼ਨ ਦੇ ਨਾਲ ਗੱਲਬਾਤ ਆ, ਤੇ ਉਹ ਸਾਡੇ ਘਰੇ ਆਉਂਦਾ, ਮੈਨੂੰ ਸ਼ਰਾਬ ਪਿਆਉਣ ਤੋਂ ਬਾਅਦ ਮੇਰੀ ਘਰ ਨੇ ਕੁਛ ਨਾ ਕੁਛ ਗਲਤ ਕਰਦਾ। ਫਿਰ ਇਹਨਾਂ ਦੋਨਾਂ ਜੀਆਂ ਵਿੱਚ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਜਿਹੜਾ ਮਲਕੀਤ ਸੀਗਾ ਉਹ ਸ਼ਿੰਦੋ ਨੂੰ ਕਹਿੰਦਾ ਆ ਕਿ ਹੁਣ ਤੂੰ ਯਾਦ ਰੱਖੀ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਤੇ ਮੈਂ ਹੁਣ ਦਰਸ਼ਨ ਨੂੰ ਮਾਰੂੰਗਾ, ਇਹਨੂੰ ਵੱਢੂੰਗਾ, ਟੋਟੇ ਕਰੂੰਗਾ ਇਹਦੇ। ਹੁਣ ਜਿਹੜੀ ਸ਼ਿੰਦੋ ਸੀਗੀ ਉਹ ਇਸ ਗੱਲ ਤੋਂ ਬਹੁਤ ਡਰ ਚੁੱਕੀ ਸੀ, ਕਿਉਂਕਿ ਉਹ ਮਲਕੀਤ ਨੂੰ ਚੰਗੀ ਤਰ੍ਹਾਂ ਜਾਣਦੀ ਸੀਗੀ, ਕਿਉਂਕਿ ਇੰਨੇ ਸਾਲ ਉਹਦੇ ਨਾਲ ਵਿਆਹੀ ਰਹੀ, ਉਹਨੂੰ ਪਤਾ ਸੀਗਾ ਕਿ ਮਲਕੀਤ ਜਿੱਦ ਦਾ ਬਹੁਤ ਭੈੜਾ, ਕਿ ਇਹ ਦਰਸ਼ਨ ਨੂੰ ਕਿਤੇ ਨਾ ਕਿਤੇ ਮਾਰ ਨਾ ਦੇਵੇ। ਹੁਣ ਸ਼ਿੰਦੋ ਦੇ ਦਿਲ 'ਚ ਉਹ ਡਰ ਦਿਨੋਂ ਦਿਨ ਵੱਧਦਾ ਜਾ ਰਿਹਾ ਸੀਗਾ ਕਿ ਮਲਕੀਤ ਜਿਹੜਾ ਮੇਰਾ ਘਰ ਵਾਲਾ ਆ ਉਹ ਮੇਰੇ ਆਸ਼ਕ ਨੂੰ ਮਾਰ ਦੂਗਾ ਤੇ ਟੋਟੇ ਟੋਟੇ ਕਰ ਦੂਗਾ, ਤੇ ਇਹ ਹੈਗਾ ਵੀ ਜ਼ੋਰ ਦੇ ਵਿੱਚ ਆ, ਉਹ ਸੱਤਰ ਸਾਲਾਂ ਦਾ ਹੋਇਆ ਪਿਆ। ਉਸ ਤੋਂ ਬਾਅਦ ਸ਼ਿੰਦੋ ਫਿਰ ਇੱਕ ਦਿਨ ਜਾ ਕੇ ਦਰਸ਼ਨ ਨੂੰ ਦੱਸਦੀ ਆ ਆਪਣੇ ਆਸ਼ਕ ਨੂੰ, ਜਿਹੜਾ ਕਿ ਸੱਤਰ ਸਾਲ ਦੀ ਉਮਰ ਦਾ ਸੀਗਾ, ਵੀ ਇਸ ਤਰ੍ਹਾਂ ਕਰਕੇ ਮੇਰੇ ਘਰ ਵਾਲੇ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ ਤੇ ਉਹ ਕਹਿੰਦਾ ਮੈਂ ਤੈਨੂੰ ਵੱਢਣਾ, ਤੈਨੂੰ ਛੱਡਣਾ ਨਹੀਂਗਾ, ਤੇ ਉਹਦੀ ਜਿੱਦ ਬਾਹਲੀ ਭੈੜੀ ਆ ਤੇ ਉਹਨੇ ਤੈਨੂੰ ਛੱਡਣਾ ਨਹੀਂਗਾ, ਤੂੰ ਆਪਦਾ ਕਿਨਾਰਾ ਕਰ ਲੈ। ਤੇ ਹੁਣ ਤੁਹਾਨੂੰ ਪਤਾ ਵੀ ਇਸ਼ਕ ਦੀ ਅੱਗ ਬਾਹਲੀ ਭੈੜੀ ਹੁੰਦੀ ਹੈ। ਹੁਣ ਦਰਸ਼ਨ ਦੇ ਦਿਮਾਗ ਤੇ ਵੀ ਸ਼ਿੰਦੋ ਛਾਈ ਪਈ ਸੀਗੀ। ਦਰਸ਼ਨ ਕਹਿੰਦਾ ਵੀ ਤੈਨੂੰ ਮੈਂ ਛੱਡਦਾ ਤਾਂ ਨਹੀਂਗਾ, ਜਾਨ ਜਾਂਦੀ ਤਾਂ ਜਾਵੇ, ਕੋਈ ਚੱਕਰ ਵਾਲੀ ਗੱਲ ਨਹੀਂ। ਉਧਰੋਂ ਹੁਣ ਸ਼ਿੰਦੋ ਕਵੇ ਦਰਸ਼ਨਾ ਮੈਂ ਤੈਨੂੰ ਨਹੀਂ ਛੱਡਣਾ, ਮੈਂ ਮਰਦੀ ਮਰ ਜੂੰਗੀ, ਪਰ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਹੁਣ ਦੇਖੋ ਸ਼ਰਮ ਦਾ ਕਿੱਡਾ ਘਾਟਾ, ਜਿਹੜਾ ਦਰਸ਼ਨ ਉਹ ਸੱਤਰ ਸਾਲ ਦਾ, ਜਿਹੜੀ ਸ਼ਿੰਦੋ ਪੰਜਾਹ ਸਾਲਾਂ ਦੀ, ਪੋਤੀਆਂ ਪੋਤਿਆਂ ਵਾਲੀ, ਦੋਹਤੀਆਂ ਦੋਹਤਿਆਂ ਵਾਲੀ, ਤੇ ਇਸ਼ਕ ਦੀ ਅੱਗ ਵੇਖੋ ਕੀ ਕੁਛ ਕਰਾਉਂਦੀ ਆ। ਫਿਰ ਫਿਰ ਉੱਥੇ ਸ਼ਿੰਦੋ ਦਰਸ਼ਨ ਨੂੰ ਕਹਿੰਦੀ ਆ ਕਿ ਜੇ ਆਪਾਂ ਇਕੱਠੇ ਰਹਿਣਾ, ਵਿਆਹ ਕਰਾਉਣਾ ਆ, ਫਿਰ ਇੱਕੋ ਹੱਲ ਆ ਕਿ ਮਲਕੀਤ ਨੂੰ ਰਸਤੇ ਚੋਂ ਹਟਾਉਣਾ ਪਊਗਾ, ਮਲਕੀਤ ਨੂੰ ਮਾਰਨਾ ਪਊਗਾ। ਦਰਸ਼ਨ ਕਹਿੰਦਾ ਵੀ ਕੋਈ ਗੱਲ ਨਹੀਂ, ਮੈਨੂੰ ਟਾਈਮ ਦੇ ਸੋਚਣ ਦਾ, ਵੀ ਪਲਾਨ ਬਣਾਉਣੇ ਆਪਾਂ ਇਹਨੂੰ ਕਿੱਦਾਂ ਮਾਰਨਾ। ਪਹਿਲਾਂ ਦਰਸ਼ਨ ਇਹ ਗੱਲ ਸੋਚਦਾ ਹੈ ਵੀ ਕਿਉਂ ਨਾ ਕਿਸੇ ਬੰਦੇ ਨੂੰ ਕੋਈ ਚਾਰ ਪੰਜ ਲੱਖ ਰੁਪਈਆ ਦੇ ਕੇ ਮੈਂ ਮਲਕੀਤ ਨੂੰ ਮਰਾ ਦਿਆਂ। ਫਿਰ ਦਰਸ਼ਨ ਦੇ ਦਿਲ 'ਚ ਇਹ ਗੱਲ ਆਉਂਦੀ ਆ ਕਿ ਜੇ ਉਹ ਬੰਦੇ ਨੇ ਕੱਲ੍ਹ ਨੂੰ ਮੂੰਹ ਖੋਲਤਾ ਮੈਂ ਫੜਿਆ ਜਾਊਂਗਾ। ਫਿਰ ਦਰਸ਼ਨ ਦਿਲ 'ਚ ਇਹ ਵੀ ਗੱਲ ਆਉਂਦੀ ਆ ਵੀ ਕਾਹਦੇ ਵਾਸਤੇ ਚਾਰ ਪੰਜ ਲੱਖ ਰੁਪਈਆ ਦੇਣਾ, ਵੀ ਇਹ ਕੰਮ ਆਪਾਂ ਆਪ ਹੀ ਕਰ ਲੈਂਦੇ ਹਾਂ। ਚਲੋ ਜੀ, ਦਰਸ਼ਨ ਸ਼ਿੰਦੋ ਨੂੰ ਕਹਿੰਦਾ ਵੀ ਤੂੰ ਐਂ ਕਰ, ਤੂੰ ਕਿਸ ਦਿਨ ਆਪਦੇ ਘਰ ਵਾਲੇ ਨਾਲ ਮਿੱਠੀ ਹੋ ਜਾ, ਮਿੱਠੀ ਹੋ ਹੋ ਕੇ ਉਹਨੂੰ ਕਿਸ ਦਿਨ ਪੂਰਾ ਸ਼ਰਾਬੀ ਕਰ। ਜਿਸ ਦਿਨ ਉਹ ਪੂਰਾ ਸ਼ਰਾਬੀ ਹੋਇਆ ਉਸ ਦਿਨ ਮੈਨੂੰ ਫੋਨ ਕਰਦੀ, ਤੇ ਆਪਾਂ ਉਸ ਦਿਨ ਉਹਦਾ ਕੰਡਾ ਕੱਢ ਦਿਆਂਗੇ। ਚਲੋ ਜੀ, ਹਫ਼ਤਾ ਦਸ ਦਿਨ ਲੰਘਦੇ ਆ। ਸ਼ਿੰਦੋ ਦਰਸ਼ਨ ਨੂੰ ਕਹਿੰਦੀ ਹੈ ਕਿ ਅੱਜ ਮੀਂਹ ਪਿਆ ਹੋਇਆ ਤੇ ਮੈਂ ਘਰੇ ਮੀਟ ਧਰਿਆ ਹੋਇਆ ਤੇ ਮੈਂ ਅੱਜ ਮਲਕੀਤ ਨੂੰ ਦਾਰੂ ਨਾਲ ਫੁੱਲ ਟੁੰਨ ਕਰ ਦੂੰਗੀ, ਇਹਦੇ ਨਾਲ ਮਿੱਠੀ ਹੋ ਹੋ ਕੇ, ਤੇ ਤੂੰ ਆ ਜੀਂ ਤੇ ਫਿਰ ਆਪਾਂ ਇਹਦਾ ਅੱਜ ਕੰਡਾ ਕੱਢ ਦਿਆਂਗੇ। ਚਲੋ ਜੀ, ਸਾਰਾ ਦਿਨ ਮੀਂਹ ਪੈਂਦਾ ਰਿਹਾ, ਆਥਣੇ ਤੇ ਉਹਨੂੰ ਪੈਗ ਬਣਾ ਬਣਾ ਕੇ ਪਿਆਉਣ ਲੱਗ ਗਈ। ਤੁਹਾਨੂੰ ਪਤਾ ਵੀ ਜਨਾਨੀ ਦੇ ਹੱਥੋਂ ਤਾਂ ਵੱਡੇ ਵੱਡੇ ਰਾਜੇ ਧੋਖੇ ਖਾ ਗਏ ਸੀਗੇ। ਹੁਣ ਮਲਕੀਤ ਨੂੰ ਐ ਸੀ ਵੀ ਰੋਮਾਂਟਿਕ ਮਾਹੌਲ ਆ ਹਨਾ, ਉਹ ਗੱਲਾਂ ਹੋਰ ਫੀਲਿੰਗ ਲਈ ਗਿਆ, ਉਹ ਪੈਗ ਤੇ ਪੈਗ ਉਹਨੂੰ ਪਿਆਈ ਗਈ, ਉਹ ਪੈਗ ਤੇ ਪੈਗ ਲਾਈ ਗਿਆ, ਲਾਈ ਗਿਆ, ਲਾਈ ਗਿਆ, ਆਖਰ ਨੂੰ ਟੁੰਨ ਹੋ ਗਿਆ ਪੂਰਾ। ਆਖਰ ਨੂੰ ਟੁੰਨ ਹੋ ਕੇ ਜਦੋਂ ਮੰਜੇ ਤੇ ਪੈ ਗਿਆ, ਇਹਨੇ ਦਰਸ਼ਨ ਨੂੰ ਫੋਨ ਮਾਰਿਆ ਵੀ ਦਰਸ਼ਨ ਆ ਜਾ। ਚਲੋ ਜੀ, ਦਰਸ਼ਨ ਆਉਂਦਾ ਘਰੋਂ, ਇੱਕ ਉਹਦੇ ਕੋਲ ਛੋਟੀ ਜਿਹੀ ਗੰਡਾਸੀ ਹੁੰਦੀ ਹੈ, ਗੰਡਾਸੀ ਲੈ ਕੇ ਆਉਂਦਾ। ਜੇ ਗੰਡਾਸੀ ਲੈ ਕੇ ਜਦੋਂ ਇਹਦਾ ਆ ਕੇ ਸ਼ਿੰਦੋ ਦਾ ਬੂਹਾ ਖੜਕਾਉਂਦਾ, ਸ਼ਿੰਦੋ ਬੂਹਾ ਖੋਲ ਦਿੰਦੀ ਆ। ਉਸ ਤੋਂ ਬਾਅਦ ਦਰਸ਼ਨ ਅੰਦਰ ਐਂਟਰ ਹੋ ਜਾਂਦਾ, ਬੂਹਾ ਮਾਰ ਦਿੰਦੀ ਆ ਤੇ ਫਿਰ ਉਹ ਸ਼ਿੰਦੋ ਕਹਿੰਦੀ ਉਹ ਕਮਰੇ 'ਚ ਸ਼ਰਾਬੀ ਹੋਇਆ ਪਿਆ ਤੇ ਚੱਲ ਆ ਜਾ ਉਹਨੂੰ ਮਾਰਦੇ ਆ। ਜਦੋਂ ਦੋਨੇ ਜਣੇ ਅੰਦਰ ਜਾਂਦੇ ਆ ਮਲਕੀਤ ਨੂੰ ਮਾਰਨ ਵਾਸਤੇ ਤੇ ਦਰਸ਼ਨ ਦਾ ਹੌਸਲਾ ਨਹੀਂ ਪੈਂਦਾ। ਦਰਸ਼ਨ ਇੱਕ ਵਾਰੀ ਘਬਰਾ ਜਾਂਦਾ ਗੰਡਾਸੀ ਮਾਰਨ ਤੋਂ। ਤੁਹਾਨੂੰ ਪਤਾ ਕਿ ਬੰਦਾ ਮਾਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਦਰਸ਼ਨ ਦੇ ਰੰਗ ਉੱਡ ਜਾਂਦੇ ਆ, ਮੂੰਹ ਤੇ ਤਰੇਲੀਆਂ ਆ ਜਾਂਦੀਆਂ ਨੇ, ਉਹਦੇ ਕੋਲ ਗੰਡਾਸੀ ਵੱਜਦੀ ਨਹੀਂ। ਉਹ ਕਹਿੰਦਾ ਯਾਰ ਕਿਵੇਂ ਮਾਰਾਂ, ਮੈਨੂੰ ਇਹਦੇ ਤੇ ਤਰਸ ਆਈ ਜਾਂਦਾ। ਜਿਹੜੀ ਸ਼ਿੰਦੋ ਹੁੰਦੀ ਇਹ ਕਰਦੀ ਹੈ, ਸਟੀਲ ਦਾ ਗਲਾਸ ਭਰ ਕੇ ਦਾਰੂ ਦਾ ਦਰਸ਼ਨ ਨੂੰ ਫੜਾਉਂਦੀ ਹੈ ਵੀ ਲੈ ਆ ਦਾਰੂ ਪੀ। ਜਦੋਂ ਦਰਸ਼ਨ ਨੇ ਸਟੀਲ ਦਾ ਗਲਾਸ ਵੀ ਅੰਦਰ ਮਾਰਿਆ, ਅੱਧੇ ਘੰਟੇ ਬਾਅਦ ਦਰਸ਼ਨ ਦੀ ਫੁੱਲ ਦਲੇਰੀ ਬਣ ਗਈ ਤੇ ਗਲਾਸੀ ਭਰ ਕੇ ਸ਼ਿੰਦੋ ਨੇ ਦਾਰੂ ਆਪ ਪੀ ਲਈ। ਦੋਨੇ ਜਣਾਂ ਨੇ ਦਾਰੂ ਪੀ ਲਈ, ਫੁੱਲ ਦਲੇਰੀ ਬਣ ਗਈ ਤੇ ਫੇਰ ਦਰਸ਼ਨ ਨੇ ਟਿਕਾ ਕੇ ਗੰਡਾਸੀ ਮਲਕੀਤ ਦੇ ਸਿਰ 'ਚ ਮਾਰੀ ਸ਼ਰਾਬੀ ਪਏ ਦੇ। ਦੋ ਤਿੰਨ ਗੰਡਾਸੀਆਂ ਮਾਰੀਆਂ, ਦੋ ਤਿੰਨ ਗੰਡਾਸੀਆਂ ਮਾਰ ਕੇ ਦਰਸ਼ਨ ਜਦੋਂ ਪਿੱਛੇ ਹਟਦਾ ਤੇ ਫਿਰ ਗੰਡਾਸੀ ਫੜ ਕੇ ਛਿੰਦੋ ਘੱਟੋ ਘੱਟ ਸੱਤ ਅੱਠ ਗੰਡਾਸੀਆਂ ਉਹਦੇ ਸਿਰ 'ਚ ਹੋਰ ਮਾਰਦੀ ਆ ਵੀ ਕਿਤੇ ਕੋਈ ਸਾਹ ਬਚ ਨਾ ਜਾਵੇ। ਚਲੋ ਜਿਹਦਾ ਕੱਪਰ ਖੁੱਲ ਗਿਆ, ਲਹੂ ਲੁਹਾਨ ਹੋ ਗਿਆ, ਇੱਕ ਉਹ ਸ਼ਰਾਬੀ ਸੀਗਾ, ਉੱਤੋਂ ਸਿਰ 'ਚ ਇੰਨੀਆਂ ਗੰਡਾਸੀਆਂ ਵੱਜ ਗਈਆਂ, ਉਹ ਮੌਕੇ ਤੇ ਖਤਮ ਹੋ ਗਿਆ। ਜਦੋਂ ਹੁਣ ਮਲਕੀਤ ਮਰ ਗਿਆ, ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਹੁਣ ਲਾਸ਼ ਦਾ ਕੀ ਕਰੀਏ। ਚਲੋ ਜੀ, ਉਸ ਤੋਂ ਬਾਅਦ ਇਹ ਦੋਨੇ ਜਣੇ ਸੋਚਦੇ ਆ, ਪਲਾਨ ਬਣਾਉਂਦੇ ਆ। ਪਲਾਨ ਇਹਨਾਂ ਦਾ ਇਹ ਬਣਦਾ ਵੀ ਆਪਾਂ ਐਂ ਕਰਦੇ ਆ, ਆਪਾਂ ਲਾਸ਼ ਨੂੰ ਬੋਰੀ 'ਚ ਪਾ ਕੇ ਲੈ ਚੱਲਦੇ ਆ ਤੇ ਇਹਨਾਂ ਦੇ ਘਰ ਤੋਂ ਥੋੜੀ ਜਿਹੀ ਦੂਰ ਜਾ ਕੇ ਰੇਲਵੇ ਟਰੈਕ ਸੀਗਾ ਵੀ ਆਪਾਂ ਰੇਲਵੇ ਟਰੈਕ ਦੇ ਉੱਪਰ ਪਾ ਦਿੰਦੇ, ਉੱਪਰੋਂ ਟ੍ਰੇਨ ਲੰਘ ਜੂਗੀ ਤੇ ਲੋਕੀ ਕਹਿਣਗੇ ਵੀ ਆਤਮ ਹੱਤਿਆ ਕਰ ਲਈ, ਟ੍ਰੇਨ ਥੱਲੇ ਗਿਆ, ਟ੍ਰੇਨ ਥੱਲੇ ਆ ਗਿਆ। ਚਲੋ ਜੀ, ਇਹਨਾਂ ਨੇ ਲਗਭਗ ਸ਼ਾਮ ਨੂੰ ਪੰਜ ਕੁ ਵਜੇ ਇਹ ਸਾਰਾ ਕਾਂਡ ਕੀਤਾ ਹੁੰਦਾ ਤੇ ਰਾਤ ਨੂੰ ਇਹ ਦਸ ਗਿਆਰਾਂ ਵਜੇ ਮਲਕੀਤ ਨੂੰ ਪਾ ਕੇ ਬੋਰੀ ਦੇ ਵਿੱਚ ਤੇ ਉਸ ਰੇਲਵੇ ਟਰੈਕ ਤੇ ਲੈ ਜਾਂਦੇ ਆ। ਜਾ ਕੇ ਇਹਨਾਂ ਨੇ ਦਸ ਗਿਆਰਾਂ ਵਜੇ ਉਹਨੂੰ ਰੇਲਵੇ ਟਰੈਕ ਦੇ ਉੱਤੇ ਲੰਮੇ ਪਾ ਦਿੱਤਾ। ਹੁਣ ਤੁਹਾਨੂੰ ਪਤਾ ਵੀ ਜਦੋਂ ਰੱਬ ਨੇ ਭੇਦ ਖੋਲਣਾ ਹੋਵੇ ਉਦੋਂ ਫਿਰ ਕੋਈ ਨਾ ਕੋਈ ਬੰਦਾ ਫਰਿਸ਼ਤਾ ਬਣ ਕੇ ਪਹੁੰਚ ਹੀ ਜਾਂਦਾ। ਹੁਣ ਇਹ ਰੇਲਵੇ ਟਰੈਕ ਦੇ ਉੱਪਰ ਲਾਸ਼ ਨੂੰ ਲੰਮੇ ਪਾ ਰਹੇ ਹੁੰਦੇ ਆ, ਆਪ ਚ ਘੁਸਰ ਮੁਸਰ ਘੁਸਰ ਮੁਸਰ ਕਰ ਰਹੇ ਹੁੰਦੇ ਆ ਤੇ ਉੱਥੇ ਰੇਲਵੇ ਟਰੈਕ ਦੇ ਨੇੜੇ ਹੀ ਕੋਈ ਬੰਦਾ ਅੱਧੀ ਰਾਤ ਨੂੰ ਤੁਰ ਫਿਰ ਰਿਹਾ ਹੁੰਦਾ, ਉਹ ਵੀ ਕੋਈ ਆਸ਼ਕ ਪੱਠਾ ਹੋਣਾ। ਉਹ ਬੰਦਾ ਇਹਨਾਂ ਨੂੰ ਦੇਖ ਲੈਂਦਾ ਕਿ ਆ ਦੋ ਜਣੇ ਹੈਗੇ ਆ, ਤੇ ਪਤਾ ਨਹੀਂ ਟਰੈਕ ਦੇ ਉੱਪਰ ਕੀ ਰੱਖੀ ਜਾਂਦੇ ਆ। ਹੁਣ ਹਨੇਰੇ 'ਚ ਨਾ ਤਾਂ ਦੂਰੋਂ ਚੰਗੀ ਤਰ੍ਹਾਂ ਕੋਈ ਦਿਸਦਾ ਸੀਗਾ, ਉਹਨੂੰ ਐ ਪਤਾ ਲੱਗ ਰਿਹਾ ਸੀ ਵੀ ਹਾਂ, ਦੋ ਜਣੇ ਹੈਗੇ ਜ਼ਰੂਰ ਆ। ਚਲੋ ਜੀ, ਜਦੋਂ ਇਹ ਉਸ ਲਾਸ਼ ਨੂੰ ਉੱਥੇ ਰੱਖ ਕੇ ਵਾਪਸ ਆ ਜਾਂਦੇ ਆ, ਹੁਣ ਜਿਹੜਾ ਬੰਦਾ ਉੱਥੇ ਤੁਰਿਆ ਫਿਰਦਾ ਸੀ ਉਹ ਜਾ ਕੇ ਦੇਖਦਾ ਵੀ ਇਹ ਤਾਂ ਬੰਦਾ ਮਾਰਿਆ ਹੋਇਆ। ਉਹ ਬੰਦਾ ਕੀ ਕਰਦਾ, ਉਹ ਬੰਦਾ ਖਿੱਚ ਕੇ ਲਾਸ਼ ਨੂੰ ਰੇਲਵੇ ਟਰੈਕ ਤੋਂ ਸਾਈਡ ਤੇ ਕਰ ਦਿੰਦਾ। ਸਾਈਡ ਤੇ ਕਰਨ ਤੋਂ ਬਾਅਦ ਉਹ ਬੰਦਾ ਘਰੇ ਚਲਾ ਜਾਂਦਾ, ਪਰ ਉਹ ਬੰਦਾ ਬਹੁਤ ਜ਼ਿਆਦਾ ਡਰ ਜਾਂਦਾ ਕਿ ਮੈਂ ਪੁਲਿਸ ਨੂੰ ਦੱਸਾਂ ਕਿ ਨਾ ਦੱਸਾਂ, ਵੀ ਜੇ ਕਿਤੇ ਮੈਂ ਦੱਸਿਆ ਕਿਤੇ ਮੈਂ ਖੁਦ ਹੀ ਨਾ ਫਸ ਜਾਂ। ਫਿਰ ਦਿਨ ਚੜ੍ਹ ਜਾਂਦਾ, ਦਿਨੇ ਲਗਭਗ ਸੱਤ ਕੁ ਵਜੇ ਉਹ ਆਪਦੇ ਕਿਸੇ ਯਾਰ ਮਿੱਤਰ ਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਰਾਤ ਮੈਂ ਯਾਰ ਉੱਥੇ ਫਿਰਦਾ ਸੀਗਾ, ਉੱਥੇ ਦੋ ਬੰਦੇ ਆਏ ਸੀਗੇ ਤੇ ਉਹ ਲਾਸ਼ ਨੂੰ ਉੱਥੇ ਰੇਲਵੇ ਟਰੈਕ ਦੇ ਉੱਪਰ ਲੰਮੇ ਪਾ ਗਏ, ਬੰਦਾ ਉਹਨਾਂ ਨੇ ਮਾਰਿਆ ਹੋਇਆ ਸੀਗਾ ਤੇ ਮੈਂ ਉਸ ਬੰਦੇ ਨੂੰ ਖਿੱਚ ਕੇ ਸਾਈਡ ਤੇ ਤਾਂ ਕਰਕੇ ਆ ਗਿਆ, ਪਰ ਮੈਂ ਪੁਲਿਸ ਕੋਲੇ ਕੋਈ ਗੱਲਬਾਤ ਕੀਤੀ ਨਹੀਂ। ਫਿਰ ਉਹ ਜਿਹੜਾ ਉਹਦਾ ਯਾਰ ਮਿੱਤਰ ਹੁੰਦਾ ਉਹਨੂੰ ਕਹਿੰਦਾ ਵੀ ਐਂ ਕਰਕੇ ਤੂੰ ਪੁਲਿਸ ਨੂੰ ਗੱਲਬਾਤ ਜ਼ਰੂਰ ਦੱਸ, ਵੀ ਕੱਲ੍ਹ ਨੂੰ ਪੁਲਿਸ ਨੂੰ ਤਾਂ ਪਤਾ ਲੱਗਣਾ ਹੀ ਲੱਗਣਾ, ਜਦੋਂ ਬਾਡੀ ਦਾ ਮੁਲਾਹਜ਼ਾ ਹੋਇਆ ਕਿਤੇ ਤੇਰੇ ਫਿੰਗਰਪ੍ਰਿੰਟ ਆ ਗਏ ਤੂੰ ਫਸ ਜਾਏਗਾ, ਤੂੰ ਐਂ ਕਰ ਵੀ ਤੂੰ ਪੁਲਿਸ ਨੂੰ ਦੱਸ ਦੇ। ਚਲੋ ਜੀ, ਉਹ ਬੰਦਾ ਪੁਲਿਸ ਨੂੰ ਦੱਸ ਦਿੰਦਾ ਵੀ ਇਸ ਤਰ੍ਹਾਂ ਕਰਕੇ ਰਾਤ ਮੈਂ ਇੰਨੇ ਵਜੇ ਇੱਥੇ ਸੈਰ ਕਰਦਾ ਫਿਰਦਾ ਸੀਗਾ ਤੇ ਦੋ ਬੰਦੇ ਸੀਗੇ, ਉਹ ਲਾਸ਼ ਨੂੰ ਇਸ ਤਰ੍ਹਾਂ ਕਰਕੇ ਲੰਮੇ ਪਾ ਕੇ ਤੇ ਮੈਂ ਲਾਸ਼ ਖਿੱਚ ਕੇ ਸਾਈਡ ਤੇ ਕਰਤੀ। ਚਲੋ ਜੀ, ਪੁਲਿਸ ਆਉਂਦੀ ਆ, ਲਾਸ਼ ਨੂੰ ਆਪਦੀ ਕਸਟਡੀ 'ਚ ਲੈ ਲੈਂਦਾ ਆ, ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਨੇੜੇ ਦੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਨੂੰ ਉਹਨਾਂ ਨੇ ਖੰਗਾਲਣਾ ਸ਼ੁਰੂ ਕਰਤਾ। ਉਸ ਬੰਦੇ ਨੇ ਦੱਸਤਾ ਵੀ ਰਾਤ ਇੰਨੇ ਕੁ ਦਾ ਟਾਈਮ ਸੀ ਜਦੋਂ ਲਾਸ਼ ਨੂੰ ਰੱਖਣ ਆਏ। ਓਨੇ ਕੁ ਟਾਈਮ ਤੇ ਸੀਸੀਟੀਵੀ ਕੈਮਰੇ ਪੁਲਿਸ ਨੇ ਨੇੜੇ ਤੇੜੇ ਦੇ ਏਰੀਏ ਦੇ ਫਰੋਲੇ ਤੇ ਉਸ ਸੀਸੀਟੀਵੀ ਕੈਮਰੇ ਦੇ ਵਿੱਚ ਛਿੰਦੋ ਤੇ ਦਰਸ਼ਨ ਦੋਨੇ ਜਣੇ ਨਜ਼ਰ ਆ ਜਾਂਦੇ ਆ, ਬੋਰੀ ਦੇ ਵਿੱਚ ਲਾਸ਼ ਨੂੰ ਪਾ ਕੇ ਲਿਜਾ ਰਹੇ ਹੁੰਦੇ ਆ। ਚਲੋ ਜੀ, ਜਦੋਂ ਪੁਲਿਸ ਨੇ ਉਸ ਚੀਜ਼ ਦੀ ਪੜਤਾਲ ਕੀਤੀ, ਪੜਤਾਲ ਤੋਂ ਬਾਅਦ ਹੌਲੀ ਹੌਲੀ ਛਿੰਦੋ ਦੀ ਪਹੁੰਚ ਕੀਤੀ ਗਈ, ਛਿੰਦੋ ਫੜੀ ਗਈ। ਛਿੰਦੋ ਨੇ ਸਾਰਾ ਕੁਝ ਬਕਤਾ ਵੀ ਹਾਂ ਇਹ ਕਤਲ ਮੈਂ ਤੇ ਮੇਰੇ ਆਸ਼ਕ ਨੇ ਕੀਤਾ, ਤੇ ਮੁੜ ਕੇ ਦਰਸ਼ਨ ਫੜਿਆ ਜਾਂਦਾ। ਫਿਰ ਦੋਨੇ ਜਣੇ ਪੁਲਿਸ ਕੋਲੇ ਮੰਨਦੇ ਆ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ, ਅਸੀਂ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀਗੇ, ਇਹ ਸਾਡੇ ਰਾਹ ਦਾ ਰੋੜਾ ਬਣਦਾ ਸੀਗਾ, ਇਸ ਕਰਕੇ ਅਸੀਂ ਇਹਨੂੰ ਮਾਰਤਾ। ਤੇ ਪੁਲਿਸ ਵੀ ਸੁਣ ਕੇ ਹੈਰਾਨ ਹੋ ਗਈ ਵੀ ਜਿਹੜਾ ਦਰਸ਼ਨ ਆ ਇਹ ਸੱਤਰ ਸਾਲਾਂ ਦਾ ਤੇ ਜਿਹੜੀ ਛਿੰਦੋ ਆ ਇਹ ਪੰਜਾਹ ਸਾਲਾਂ ਦੀ ਆ। ਇੰਨੀ ਉਮਰ ਦੇ ਵਿੱਚ ਵੀ ਇਸ਼ਕ ਦਾ ਭੂਤ ਇਹੋ ਜਿਹਾ ਸਵਾਰ ਹੋਇਆ ਕਿ ਆਪਣੇ ਘਰ ਵਾਲੀ ਨੂੰ ਮਾਰ ਕੇ ਰੇਲਵੇ ਟਰੈਕ ਉੱਪਰ ਸੁੱਟਤਾ ਕਿ ਉੱਪਰੋਂ ਟ੍ਰੇਨ ਟੱਪ ਜੂਗੀ, ਲੋਕੀ ਕਹਿਣਗੇ ਟ੍ਰੇਨ ਥੱਲੇ ਆ ਕੇ ਮਰ ਗਿਆ। ਹੁਣ ਦੱਸੋ ਕਿ ਬੰਦਾ ਕੀ ਕਰੇ, ਬੰਦਾ ਕਿੱਥੇ ਜਾਵੇ, ਬੰਦਾ ਕਿਹਦੇ ਤੇ ਯਕੀਨ ਕਰੇ ਕਿ ਪੋਤੀਆਂ ਪੋਤਿਆਂ ਵਾਲੀ, ਦੋਹਤਿਆਂ ਦੋਹਤੀਆਂ ਵਾਲੀ ਔਰਤ ਦਾ ਇਹੋ ਜਿਹਾ ਦਿਮਾਗ ਹਿੱਲਿਆ ਕਿ ਆਸ਼ਕ ਨਾਲ ਰਲ ਕੇ ਆਪਣੇ ਘਰ ਵਾਲੇ ਨੂੰ ਮਾਰਤਾ। ਆਸ਼ਕ ਸੱਤਰ ਸਾਲਾਂ ਦਾ ਤੇ ਛਿੰਦੋ ਆਪ ਪੰਜਾਹ ਸਾਲਾਂ ਦੀ। ਇਸ ਕਹਾਣੀ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਕੋਈ ਭੁੱਲ ਕੇ ਵੀ ਇਹੋ ਜਿਹਾ ਅਪਰਾਧ ਨਾ ਕਰਿਓ, ਇਹੋ ਜਿਹੇ ਗਲਤ ਕਦਮ ਨਾ ਚੱਕਿਓ, ਬੰਦਾ ਕਦੇ ਨਹੀਂ ਬਚ ਸਕਦਾ। ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਆ, ਜਿੰਨਾ ਮਰਜ਼ੀ ਤੁਸੀਂ ਸੋਚ ਸਮਝ ਕੇ ਕਤਲ ਕਰੋ ਜਾਂ ਚੋਰੀ ਕਰੋ, ਇੱਕ ਨਾ ਇੱਕ ਦਿਨ ਤੁਸੀਂ ਫੜੇ ਜਾਣਾ ਜ਼ਰੂਰ ਹੁੰਦਾ। ਇਸ ਕਰਕੇ ਆਪਣਾ ਘਰ ਨਾ ਬਰਬਾਦ ਕਰੋ। ਇਹ ਸਿਰਫ ਚਾਰ ਦਿਨ ਦੀਆਂ ਮੌਜ ਮਸਤੀਆਂ ਹੁੰਦੀਆਂ ਨੇ, ਚਾਰ ਦਿਨਾਂ ਤੋਂ ਬਾਅਦ ਬੰਦੇ ਦਾ ਮਨ ਫਿੱਕਾ ਪੈ ਜਾਂਦਾ। ਤੇ ਬਹੁਤ ਸਾਰੀਆਂ ਔਰਤਾਂ ਤੁਸੀਂ ਵੀ ਦੇਖੀਆਂ ਨੇ, ਮੈਂ ਵੀ ਦੇਖੀਆਂ ਨੇ, ਜਿਹੜੀਆਂ ਕਿ ਆਪਣਾ ਘਰ ਪੱਟਣ ਲੱਗਿਆ ਇੱਕ ਮਿੰਟ ਵੀ ਨਹੀਂ ਸੋਚਦੀਆਂ, ਆਪਣੇ ਬਾਲ ਬੱਚਿਆਂ ਨਾਲ ਧੋਖਾ ਕਰਨ ਲੱਗਿਆ ਇੱਕ ਮਿੰਟ ਨਹੀਂ ਸੋਚਦੀਆਂ, ਜਿਹੜੇ ਬੰਦੇ ਨਾਲ ਗੁਰੂ ਦੀ ਹਜ਼ੂਰੀ 'ਚ ਲਾਵਾਂ ਲਈਆਂ ਹੁੰਦੀਆਂ ਨੇ ਉਹਨਾਂ ਬਾਰੇ ਇੱਕ ਮਿੰਟ ਨਹੀਂ ਸੋਚਦੀਆਂ। ਔਰਤ ਚਾਹਵੇ ਤਾਂ ਨਰਕ ਨੂੰ ਸਵਰਗ ਬਣਾ ਦਿੰਦੀ ਆ ਤੇ ਜੇ ਔਰਤ ਚਾਹਵੇ ਤਾਂ ਸਵਰਗ ਨੂੰ ਵੀ ਨਰਕ ਬਣਾ ਦਿੰਦੀ ਆ। ਸਾਡਾ ਮਕਸਦ ਹੁੰਦਾ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।